ਫੜ ਲੋ, ਫੜ ਲੋ ਇਹਨੂੰ, ਜਾਵੇ ਨਾ ਭੱਜ ਕੇ, ਫੜੋ ਛੇਤੀ।
ਮੈਂ ਨਹੀਂ ਜਾਣਾ ਅੱਜ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਵਾਪਸ।
ਆ ਜਾ।
ਇਹ ਸੁਪਨਾ ਹੀ ਸੀ। ਹਾਏ।
ਬਿੰਦਰ, ਨੀ ਬਿੰਦਰੇ।
ਹਾਂਜੀ ਭਾਬੀ।
ਚਾਹ ਬਣੀ ਨਹੀਂ ਅਜੇ?
ਬਸ ਰੱਖੀ ਹੋਈ ਆ।
ਨੀ ਤੈਨੂੰ ਨਹੀਂ ਪਤਾ ਤੇਰੇ ਭਰਾ ਨੇ ਕੰਮ ਤੇ ਜਾਣਾ ਆ? ਕੀ ਕਰੀ ਜਾਂਦੀ ਸਵੇਰ ਦੀ?
ਬਸ ਭਾਬੀ, ਬਾਹਰ ਹੀ ਕੰਮ ਕਰਦੀ, ਝਾੜੂ ਝੂੜੂ ਫੇਰ ਕੇ ਆਈ ਆ।
ਲੈ, ਤੈਨੂੰ ਪਤਾ ਆ ਵੇ ਉਹਨੇ ਟਾਈਮ ਨਾਲ ਕੰਮ ਤੇ ਜਾਣਾ ਹੁੰਦਾ, ਲੇਟ ਹੋ ਜਾਂਦਾ।
ਬਸ ਆ ਗਈ 2 ਮਿੰਟ ਚ।
ਜਲਦੀ ਲੈ ਕੇ ਆ ਜਾ ਚਾਹ।
ਆ ਗਈ, ਆ ਗਈ ਬਸ।
40 ਸਾਲ ਦੀ ਬੁੱਢੀ ਹੋ ਗਈ ਆ ਇਹ, ਅਕਲ ਪਤਾ ਨਹੀਂ ਇਹਨੂੰ ਕਦ ਆਣੀ ਆ। ਇਹਨੂੰ ਤਾਂ ਉੱਜੜਨਾ ਵੀ ਨਹੀਂ ਇੱਥੋਂ, ਪਤਾ ਨਹੀਂ ਲਹੂ ਪੀਤਾ ਪਿਆ ਇਹਨੇ ਸਾਡਾ।
ਬਾਪੂ ਜੀ, ਚਾਹ ਲੈ ਲਓ।
ਲਿਓ, ਕੀ ਗੱਲ ਰਾਤੀ ਧੀਏ ਤੈਨੂੰ ਨੀਂਦ ਨਹੀਂ ਆਈ? ਤੇ ਮੈਂ ਚੀਕ ਸੁਣੀ ਸੀ।
ਹਾਂਜੀ ਬਾਪੂ ਜੀ, ਉਹ ਤਾਂ ਮੈਨੂੰ ਭੈੜਾ ਸੁਪਨਾ ਆਇਆ ਸੀ।
ਅੱਛਾ।
ਕੋਈ ਗੱਲ ਨਹੀਂ।
ਆ ਪੁੱਤ, ਇੱਥੇ ਬੈਠ, ਮੈਂ ਤੇਰੇ ਨਾਲ ਗੱਲ ਕਰਨੀ ਆ।
ਅੱਛਾ ਪਾਪਾ ਜੀ।
ਹਾਂਜੀ, ਬੈਠ।
ਕੀ ਹੋ ਗਿਆ?
ਦੇਖ ਪੁੱਤ, ਤੈਂ ਮੇਰੇ ਘਰ ਨੂੰ ਬਹੁਤ ਸਾਂਭਿਆ।
ਹਾਂਜੀ।
ਹੁਣ ਤੇਰੀ ਮਾਂ ਗਈ ਨੂੰ ਕਿੰਨਾ ਟਾਈਮ ਹੋ ਗਿਆ। ਪੁੱਤ, ਤੂੰ ਆਪਣੀ ਮੰਮੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲੀਆਂ, ਹੁਣ ਸਾਡੀ ਵਾਰੀ ਆ।
ਫਿਰ ਕੀ ਹੋਇਆ ਬਾਪੂ ਜੀ, ਬੱਚੇ ਆਪਣੇ ਮਾਪਿਆਂ ਨੂੰ ਸਾਂਭਦੇ ਹੀ ਹੁੰਦੇ ਨੇ। ਜੇ ਮੈਂ ਸਾਂਭਿਆ ਤਾਂ ਇਹ ਕਿਹੜੀ ਵੱਡੀ ਗੱਲ ਸੀ? ਤੁਸੀਂ ਹੁਣ ਮੈਨੂੰ ਏਦਾਂ ਕਹਿ ਕੇ ਪਰਾਈ ਕਰਦੇ ਪਏ ਹੋ ਜਾਣੀ, ਹੈ ਨਾ?
ਨਹੀਂ ਪੁੱਤ, ਕੋਈ ਪਰਾਈ ਵਾਲੀ ਗੱਲ ਨਹੀਂ, ਹੁਣ ਤੈਨੂੰ ਕੁਝ ਸੋਚਣਾ ਪੈਣਾ। ਜੇ ਪੁੱਤ ਤੂੰ ਵਿਆਹ ਨਾ ਕਰਾਇਆ, ਜੱਗ ਨੇ ਮੈਨੂੰ ਜੀਣ ਨਹੀਂ ਦੇਣਾ।
ਫੇਰ ਕੀ ਹੋਇਆ ਬਾਪੂ ਜੀ, ਤੁਸੀਂ ਜੱਗ ਪਿੱਛੇ ਕਿਉਂ ਜਾਂਦੇ ਹੋ? ਆਪਣਾ ਘਰ ਤਾਂ ਚੱਲਦਾ ਪਿਆ ਨਾ ਵਧੀਆ।
ਪੁੱਤ, ਰਾਜੇ ਰਾਣੀਆਂ ਨੇ ਨੀ ਧੀਆਂ ਰੱਖੀਆਂ, ਮੈਨੂੰ ਵੀ ਧੀ ਤੋਰਨੀ ਪੈਣੀ।
ਕੋਈ ਨਹੀਂ ਬਾਪੂ ਜੀ, ਸੋਚਾਂਗੀ ਮੈਂ।
ਗੱਲ ਸੁਣ ਬਾਪੂ, ਕੱਲ ਨੂੰ ਆੜ੍ਹਤੀਏ ਦੇ ਪੈਸੇ ਦੇਣੇ ਆ। ਜੇ ਕੋਈ ਰਿਸ਼ਤੇ ਗੱਲ ਚੱਲਦੀ ਆ ਤਾਂ ਦੇਖ ਲੈ, ਚਲਾ ਲਾ, ਠੀਕ ਆ?
ਠੀਕ ਹੈ, ਕੋਈ ਗੱਲ ਨਹੀਂ।
ਬਾਪੂ, ਮੇਰੇ ਤੋਂ ਹੋਰ ਨਹੀਂ ਬਹੁਤ ਚੱਕ ਹੁੰਦਾ।
ਪੁੱਤ, ਕੁੜੀਆਂ ਦਾ ਕਾਹਦਾ ਬੋਝ ਆ? ਜੇ ਕੋਈ ਚੰਗਾ ਰਿਸ਼ਤਾ ਮਿਲਿਆ ਮੈਂ ਕਰੇ ਦੇਣਾ। ਮੈਂ ਬਿੰਦਰ ਨਾਲ ਤਾਂ ਉਹੀ ਗੱਲ ਕਰਦਾ ਸਾਂ।
ਬਾਪੂ, ਹੁਣ ਜਿੱਦਾਂ ਦਾ ਵੀ ਰਿਸ਼ਤਾ ਆਉਂਦਾ ਨਾ, ਬਸ ਨਾ ਨੁੱਕਰ ਨਹੀਂ ਕਰਨੀ ਹੈਗੀ, ਬਸ ਤੋਰਨ ਦੀ ਗੱਲ ਕਰਨੀ ਆ, ਠੀਕ ਆ?
ਅੱਛਾ ਪੁੱਤ, ਦੇਖਦਾ ਆਇਆ। ਮੇਰੀ ਧੀ ਨੇ ਇਸ ਘਰ ਵਿੱਚ ਕਿੰਨਾ ਲੇਖਾ ਦਿੱਤਾ, ਅੱਜ ਇਹਦੀ ਕਦਰ ਹੈ।
ਪਹਿਲਾਂ ਤਾਂ ਨਾ ਮੈਂ ਮਾਸੀ ਨੂੰ ਫੋਨ ਕਰਾਂ, ਇਹਦਾ ਜੱਬ ਤਾਂ ਵੱਡੇ ਦੇਵਾਂ ਅੱਜ। ਕਰਦੀ ਮਾਸੀ ਨੂੰ ਫੋਨ। ਹੈਲੋ।
ਹੈਲੋ।
ਮਾਸੀ, ਕਿੱਦਾਂ ਹਾਲ?
ਹਾਂ ਠੀਕ ਆ ਪੁੱਤ, ਤੂੰ ਸੁਣਾ।
ਤੁਹਾਨੂੰ ਇੱਕ ਕੰਮ ਕਿਹਾ ਸੀ।
ਹਾਂਜੀ ਹਾਂਜੀ, ਮੈਨੂੰ ਲੱਗ ਗਿਆ ਸੀ ਪਤਾ।
ਹਾਂ, ਉਹ ਵੱਡੀ ਵਾਲਾ ਕੰਮ ਨਾ ਆਪਾਂ ਨਿਬੇੜ ਦੇਣਾ ਹੁਣ।
ਅੱਛਾ ਅੱਛਾ, ਮੁੰਡਾ ਦੇਖਿਆ ਇੱਕ।
ਅੱਛਾ।
ਆਹੋ, ਮੈਂ ਇੱਥੇ ਹੀ ਆਉਂਦੀ ਆ।
ਹਾਂ, ਜਲਦੀ ਆ ਜਾਓ ਫਿਰ।
ਅੱਛਾ ਜੀ।
ਦੱਸੋ ਮੈਨੂੰ ਆ ਕੇ।
ਅੱਛਾ ਜੀ।
ਠੀਕ ਆ।
ਇਸ ਭਰਾ ਲਈ ਮੈਂ ਕਿੰਨਾ ਲੇਖਾ ਦਿੱਤਾ ਤੇ ਇਹ ਭਰਾ ਹੁਣ ਮੈਨੂੰ ਬੋਝ ਸਮਝਣ ਲੱਗ ਪਿਆ। ਮੈਨੂੰ ਤਾਂ ਅੱਜ ਸਮਝ ਆਇਆ ਕਿ ਭੈਣਾਂ ਬੋਝ ਹੋ ਜਾਂਦੀਆਂ।
ਕਿੱਦਾਂ ਮਾਸੀ, ਹੋ ਗਈ ਫੇਰ ਗੱਲ ਉਹ ਵਾਲੀ?
ਹਾਂ, ਹੋ ਗਈ ਪੁੱਤ, ਹੋ ਗਈ।
ਅੱਛਾ।
ਹਾਂ, ਮੁੰਡਾ ਤਾਂ ਹੈਗਾ ਮੇਰੀ ਨਿਗਾਹ ਦੇ ਵਿੱਚ।
ਹਾਂ।
ਮੁੰਡੇ ਦੀ ਉਮਰ ਹੈਗੀ 45 ਸਾਲ ਦੀ।
ਅੱਛਾ।
ਪਹਿਲਾ ਮੁੰਡਾ ਵਿਆਹਿਆ ਸੀ।
ਚੱਲ ਕੋਈ ਨਾ, ਵਿਆਹ ਆ ਸੀ ਤਾਂ ਕਿਆ ਹੋਇਆ।
ਹਾਂ, ਜ਼ਮੀਨ ਜਾਇਦਾਦ ਬਥੇਰੀ ਆ।
ਇਹਨੂੰ ਕਿਹੜਾ ਹੁਣ ਲੇਲ ਪੁਲੇ ਮਿਲਣੇ ਆ, ਜਿੱਦਾਂ ਦੀ ਇਹ ਆ, 40 ਸਾਲ ਦੀ ਤਾਂ ਢੁੱਕ ਗਈ ਆ ਇਹ।
ਆਹ। ਆਹੋ, ਵੀ ਮੁੰਡਾ ਤਾਂ ਹੈਗਾ, ਮੁੰਡੇ ਦਾ ਨਾਂ ਹੈਗਾ ਦੀਪਾ।
ਅੱਛਾ।
ਹਾਂ।
ਚੱਲ ਕੋਈ ਨਾ। ਕਿੱਦਾਂ, ਸ਼ਰਾਬ ਵਗੈਰਾ ਪੀਂਦਾ?
ਮਾੜੀ ਮੋਟੀ ਸ਼ਰਾਬ ਪੀਂਦਾ ਕਿਤੇ ਬੰਦਾ ਪੀਏ ਲੈਂਦਾ ਆ।
ਚੱਲ ਕੋਈ ਨਾ, ਇਹਨੂੰ ਵੀ ਪਤਾ ਲੱਗ ਜਾਊਗਾ, ਇਹਨੂੰ ਵੀ ਪਤਾ ਲੱਗ ਜਾਊਗਾ ਕਿੱਦਾਂ ਦਿਨ ਕੱਢੀ ਦੇ ਆ।
ਆਹੋ। ਬਾਕੀ ਤੁਸੀਂ ਸਲਾਹ ਕਰ ਲਓ, ਸਲਾਹ ਕਰਕੇ ਮੈਨੂੰ ਦੱਸ ਦਿਓ।
ਸਲਾਹ ਕੀ ਕਰਨੀ ਆ, ਤੂੰ ਹਾਂ ਹੀ ਸਮਝ ਬਸ। ਕੱਲ ਨੂੰ ਮੁੰਡੇ ਵਾਲਿਆਂ ਨੂੰ ਲੈ ਕੇ ਨਾ ਸਾਡੇ ਘਰੇ ਆ ਜਾਈਂ।
ਕੋਈ ਨੀ, ਘਰੇ ਆ ਜਾਊਂਗੀ।
ਹਾਂ। ਹਾਂ, ਆਹ ਗੱਲਾਂ ਜਿਹੜੀਆਂ ਆ ਇਹਨਾਂ ਦਾ ਲਕੋ ਰੱਖ ਲਈ।
ਕੋਈ ਨੀ।
ਹਾਂ, ਕਿਸੇ ਨੂੰ ਦੱਸਣਾ ਨਹੀਂ। ਮੈਂ ਤਾਂ ਇਹ ਬਲਾ ਸਿਰੋਂ ਲਾਣੀ ਆ।
ਦੱਸ ਦਿਓ।
ਤੈਨੂੰ ਕੀ ਪਤਾ ਮੈਂ ਕਿੰਨੀ ਦੁਖੀ ਆ।
ਅੱਛਾ। ਹੂੰ।
ਨਾ ਕੋਈ ਕੰਮ ਕਰਦੀ ਐ, ਇਹਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ।
ਹੂੰ।
ਉੱਥੇ ਜਾਊਗੀ ਨਾਲੇ ਆਪੇ ਇਹਨੂੰ ਪਤਾ ਲੱਗੂਗਾ ਫਿਰ।
ਇਹ ਤਾਂ ਗੱਲ ਹੈਗੀ ਆ।
ਜਾਂ ਟੱਕਰੀ ਨਾ ਉੱਥੇ ਕੋਈ, ਫੇਰ ਪਤਾ ਲੱਗਣਾ ਇਹਨੂੰ।
ਹੂੰ।
ਭਾਬੀ ਤਾਂ ਮੇਰੀਆਂ ਹੀ ਗੱਲਾਂ ਕਰਨ ਲੱਗੀ ਹੋਈ ਆ।
ਕੋਈ ਨਾ। ਹੋਰ
ਬਗਾਨੇ ਘਰ ਜਾ ਕੇ ਆਪੇ ਕੰਮ ਕਰਨ ਲੱਗ ਜਾਂਦੇ ਆ।
ਦੇਖੀ ਜਾਈ ਤੂੰ ਉੱਥੇ ਜਾ ਕੇ ਹੁੰਦਾ ਕੀ ਆ ਫੇਰ ਇਹਦੇ ਨਾਲ, ਆਪੇ ਪਤਾ ਲੱਗ ਜਾਣਾ ਆ।
ਭਾਬੀ ਮੇਰੇ ਬਾਰੇ ਏਦਾਂ ਸੋਚਦੀ ਆ, ਮੈਂ ਕਦੇ ਸੋਚਿਆ ਨਹੀਂ ਸੀ। ਇਹ ਤਾਂ ਮੈਨੂੰ ਖੂਹ 'ਚ ਸਿੱਟਣ ਨੂੰ ਤਿਆਰ ਹੋਈ ਹੋਈ ਆ।
ਮਾਸੀ, ਮੇਰੀ ਇੱਕ ਗੱਲ ਹੋਰ ਸੁਣ।
ਹਾਂ ਪੁੱਤ। ਹਾਂ।
ਆਹ ਜਿਹੜੀ ਸ਼ਰਾਬ ਵਾਲੀ ਆ, ਨਾਲੇ ਦੂਜੇ ਵਿਆਹ ਵਾਲੀ ਗੱਲ ਐ, ਇਹ ਗੱਲ ਦਾ ਪੜਦਾ ਹੀ ਰੱਖੀ।
ਹਾਂ ਹਾਂ। ਕੋਈ ਨੀ।
ਇਹ ਗੱਲ ਸਾਡੇ ਦੋਨਾਂ 'ਚ ਰਹਿਣੀ ਚਾਹੀਦੀ ਆ, ਸਾਡੇ ਘਰ 'ਚ ਪਤਾ ਨਹੀਂ ਲੱਗਣੀ ਚਾਹੀਦੀ ਇਹ ਗੱਲ।
ਨਹੀਂ, ਮੈਂ ਨੀ ਗੱਲ ਇਹ ਕਰਦੀ ਹੈਗੀ। ਨਹੀਂ ਦੱਸਦੀ। ਨਹੀਂ ਦੱਸ ਕੋਈ ਨਹੀਂ ਦੱਸਦੀ।
ਹਾਂ, ਮਸੀ ਤਾਂ ਇਹਨੂੰ ਮੁੰਡਾ ਲੱਭਿਆ, ਪਤਾ ਕਿੰਨਾ ਚਿਰ ਹੋ ਗਿਆ ਸਾਨੂੰ ਰਿਸ਼ਤੇ ਲੱਭਦਿਆਂ ਨੂੰ, ਅਗਲੇ ਤਾਂ ਇਹਨੂੰ ਉੱਦੇ ਜਵਾਬ ਦੇਈ ਜਾਂਦੇ ਆ ਇੰਨੀ ਉਮਰ ਵਾਲੀ ਨੂੰ।
ਹਾਂ। ਅੱਛਾ, ਇਹ ਤਾਂ ਗੱਲ ਹੈ, ਜਦੋਂ ਉਮਰ ਜ਼ਿਆਦਾ ਹੋ ਜਾਂਦੀ ਹੈ ਤਾਂ ਫਿਰ ਹੋ ਹੀ ਜਾਂਦਾ ਹੈ।
ਹੋਰ ਹਾਂ, ਹੁਣ ਬਾਕੀ ਗੱਲ ਨਾ ਮੈਂ ਤੁਹਾਨੂੰ ਫੋਨ ਤੇ ਦੱਸੂਗੀ, ਇਹਨਾਂ ਦੇ ਆਇਆਂ ਤੇ ਇਹਨਾਂ ਨਾਲ ਗੱਲ ਕਰਕੇ।
ਕੋਈ ਨੀ।
ਬਾਕੀ ਜਵਾਬ ਦੀ ਗੱਲ, ਜਵਾਬ ਤਾਂ ਮੈਂ ਹੋਣ ਨਹੀਂ ਦੇਣਾ ਹੈਗਾ।
ਹਾਂ।
ਮਾਸੀ, ਹੁਣ ਇਹ ਕੰਮ ਨਾ ਪੱਕਾ ਕਰਕੇ ਆਈ।
ਹਾਂ ਪੁੱਤ। ਕੋਈ ਨੀ, ਕੋਈ ਨੀ।
ਹਾਂ ਹਾਂ,
ਪੱਕਾ ਕਰਕੇ ਆਵਾਂਗੀ। ਚੰਗਾ ਫਿਰ ਪੁੱਤ, ਮੈਂ ਹੁਣ ਚੱਲਦੀ ਆ।
ਚੱਲ ਠੀਕ ਆ, ਚੰਗਾ।
ਹਾਂ।
ਮੈਂ ਨਾ ਪੂਰਾ ਹੁਣ ਜ਼ੋਰ ਲਾ ਦੇਣਾ ਆ ਇਹਨੂੰ ਇਸ ਘਰ ਚੋਂ ਦਫਾ ਕਰਨ ਲਈ। ਕੋਈ ਨਾ, ਗੁਰੀ ਨੂੰ ਤਾਂ ਮੈਂ ਮਨਾ ਕੇ ਹੀ ਹਟਣਾ। ਇੱਕ ਵਾਰੀ ਗੁਰੀ ਆ ਤਾਂ ਜਾਵੇ, ਨਾ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਹੁਣ। ਹਾਂ ਹੀ ਹੋਊਗੀ ਗੁਰੀ ਕੋਲੋਂ ਵੀ। ਆ ਗਏ?
ਹੋਰ ਆ।
ਅੱਛਾ, ਕੀ ਗੱਲਾਂ ਕਰਦੇ ਸੀ ਉਧਰ ਬਾਪੂ ਨਾਲ?
ਉਹ ਤਾਂ ਬਿੰਦਰ ਨੂੰ ਤੋਰਨ ਦੀਆਂ ਗੱਲਾਂ ਕਰਦੇ ਸੀਗੇ।
ਸ਼ੁਕਰ ਆ ਕਿਤੇ ਤੁਹਾਨੂੰ ਵੀ ਪਤਾ ਲੱਗ ਗਿਆ ਵੀ ਉਹਨੂੰ ਭੇਜਣਾ ਆਪਣੇ ਘਰ ਨੂੰ।
ਹਾਂ, ਹੁਣ ਦੇਖੀ ਉਹਦੇ ਵਿਆਹ ਬਾਰੇ।
ਵਧੀਆ ਵਧੀਆ, ਮਾਸੀ ਵੀ ਆਈ ਸੀ ਅੱਜ।
ਅੱਛਾ।
ਹਾਂ, ਮੇਰੀ ਮਾਸੀ ਨੇ ਰਿਸ਼ਤਾ ਦੇਖਿਆ, ਕਹਿੰਦੀ ਮੁੰਡਾ ਤਾਂ ਵਧੀਆ ਆ, ਪਰ ਪਹਿਲਾਂ ਵਿਆਹ ਆ ਸੀ।
ਹਾਂ। ਹੈਂ?
ਹਾਂ, ਚੱਲ ਕੋਈ ਨਾ, ਇਹਨੂੰ ਕਿਹੜਾ ਕਿਤੇ ਕੁਆਰੇ ਮੁੰਡੇ ਮਿਲਣੇ ਆ, ਇੰਨੀ ਉਮਰ ਹੋ ਗਈ ਆ ਹੁਣ ਇਹਦੀ, ਇਹਨੂੰ ਵੀ ਆਪਣੇ ਘਰ ਭੇਜਣਾ ਹੀ ਆ ਅਸੀਂ।
ਆਹੋ, ਇਹ ਤਾਂ ਗੱਲ ਹੈਗੀ ਆ।
ਫੇਰ ਲੋਕੀ ਸਾਨੂੰ ਕੀ ਕਹਿਣਗੇ ਵੀ ਇੰਨੀ ਉਮਰ ਦੀ ਘਰੇ ਬਿਠਾ ਲਿਓ ਆ। ਹੁਣ ਏਦਾਂ ਆ ਗੱਲ, ਹੁਣ ਉਹਦੇ ਕੋਲ ਜ਼ਮੀਨ ਵੀ ਬਥੇਰੀ ਆ ਮੁੰਡੇ ਕੋ।
ਅੱਛਾ।
ਹਾਂ, ਤੇ ਬਾਕੀ ਘਰ ਵੀ ਬਥੇਰਾ ਸੋਹਣਾ ਬਣਿਆ ਵਾ। ਆਪਾਂ ਹੁਣ ਨਾ ਨਹੀਂ ਕਰਨੀ। ਤੁਹਾਡਾ ਕੀ ਖਿਆਲ ਹੈ ਇਹਦੇ ਬਾਰੇ?
ਦੇਖ ਲੈਂਦੇ ਬਾਕੀ ਜਾ ਕੇ।
ਆਪਣੇ ਵੱਲੋਂ ਤਾਂ ਮੈਂ ਹਾਂ ਹੀ ਕਰਤੀ ਮਾਸੀ ਨੂੰ। ਮਾਸੀ ਕਹਿੰਦੀ ਸੀ ਬਾਕੀ ਗੁਰੀ ਨੂੰ ਪੁੱਛ ਕੇ ਫੋਨ ਕਰ ਦੇਈਂ। ਸੱਦ ਲਈਏ ਫੇਰ ਉਹਨਾਂ ਨੂੰ?
ਹੋਰ ਦੇਖ ਲੈਂਦੇ ਗੱਲ ਕਰਕੇ ਫਿਰ।
ਚੱਲ ਠੀਕ ਆ, ਫੇਰ ਸੱਦ ਲੈਂਦੀ ਆ ਮੈਂ ਫੋਨ ਕਰਕੇ।
ਹਾਂ, ਹੋਰ ਸੱਦ ਲਾ, ਸੱਦ ਲਾ।
ਠੀਕ ਆ, ਤੁਸੀਂ ਫੇਰ ਮੇਰਾ ਸਾਥ ਦਿਓ ਜਦੋਂ ਉਹ ਆਊਗੇ।
ਦੇਖ ਲੈਂਦੇ ਬਾਕੀ। ਕੋਈ ਨੀ।
ਇਹਨਾਂ ਨੂੰ ਹੱਲੇ ਇਹ ਗੱਲ ਤਾਂ ਮੈਂ ਦੱਸੀ ਨਹੀਂ ਹੈਗੀ ਕਿ ਮੁੰਡਾ ਸ਼ਰਾਬ ਪੀਂਦਾ ਆ। ਚੱਲ ਕੋਈ ਨਾ, ਆਪੇ ਪਤਾ ਲੱਗ ਜੂ, ਇਹ ਵੀ ਕਿਹੜੀ ਵੱਡੀ ਗੱਲ ਵਾ। ਨਾਲੇ ਬਿੰਦਰ ਨੂੰ ਵੀ ਪਤਾ ਲੱਗ ਜੂਗਾ ਸ਼ਰਾਬੀਆਂ ਨਾਲ ਕਿੱਦਾਂ ਰਹੀਦਾ ਆ।
ਹੋਰ ਕੁੜੀ ਕੁੜੀ ਵੀ ਦਿਖਾ ਦਿਓ ਹੁਣ।
ਕੋਈ ਨਾ, ਕੁੜੀ ਵੀ ਦਿਖਾ ਦਿੰਦੇ ਆ, ਪਹਿਲਾਂ ਹੋਰ ਗੱਲਬਾਤ ਕਰ ਲਓ ਕੋਈ।
ਤੁਸੀਂ ਸਾਨੂੰ ਇਹ ਤਾਂ ਦੱਸਿਆ ਨਹੀਂ ਕਿ ਕੁੜੀ ਕਿੰਨਾ ਪੜ੍ਹੀ ਆ, ਕੀ ਕੀਤਾ ਆ, ਕੀ ਆਂਦਾ ਜਾਂਦਾ ਆ, ਕੁਛ ਆਂਦਾ ਵੀ ਹੈ ਉਹਨੂੰ?
ਕੁੜੀ ਤਾਂ ਥੋੜਾ ਹੀ ਪੜ੍ਹੀ ਹੋ ਆ, ਪਰ ਮੰਮੀ ਦੇ ਜਾਣ ਤੋਂ ਬਾਅਦ ਨਾ ਉਹਨੇ ਪੜ੍ਹਾਈ ਛੱਡਤੀ ਸੀ, ਤਾਂ ਕਰਕੇ ਘਰ ਦਾ ਕੰਮ ਤਾਂ ਸਾਰਾ ਹੀ ਕਰ ਲੈਂਦੀ ਆ ਉਹ।
ਅੱਛਾ। ਹੂੰ। ਹੂੰ।
ਹਾਂ, ਉਹਦੀ ਕੋਈ ਕੰਪਲੇਂਟ ਨਹੀਂ ਆਊਗੀ ਤੁਹਾਨੂੰ।
ਨਹੀਂ, ਮੈਂ ਕਿਹਾ ਸੂਟ ਸਾਟ ਸੀ ਲੈਂਦੇ ਆ?
ਹਾਂ, ਆਂਦੇ ਆ ਸੂਟ ਵੀ ਸੀਨੇ।
ਅੱਛਾ ਅੱਛਾ।
ਕੀਤੀ ਉਹ ਸਿਲਾਈ ਉਹਨੇ।
ਚਲੋ ਇਹ ਤਾਂ ਵਧੀਆ ਆ, ਅੱਜ ਕੱਲ ਮਹਿੰਗਾਈ ਵੀ ਬਹੁਤ ਹੋਈ ਹੋਆ।
ਹੂੰ ਹੂੰ। ਕੁੜੀ ਸਾਡੀ ਬਹੁਤ ਸਾਊ ਆ, ਕਦੇ ਕਿਸੇ ਆਂਢ ਗੁਆਂਢ 'ਚ ਗਈ ਨਹੀਂ ਹੈਗੀ, ਕਿਸੇ ਨਾਲ ਗੱਲ ਨਹੀਂ ਕੀਤੀ ਕਦੇ।
ਹੂੰ। ਸਾਨੂੰ ਵੀ ਸਾਊ ਕੁੜੀ ਹੀ ਚਾਹੀਦੀ ਆ।
ਮੇਰਾ ਘਰ ਤਾਂ ਮੇਰੀ ਧੀ ਨੇ ਸਾਂਭਿਆ ਵਾ, ਉਹਨੇ ਸਭ ਕੁਝ ਕਰਨਾ, ਉਹਦੇ ਸਿਰ ਤੇ ਮੇਰਾ ਘਰ ਆ।
ਅੱਛਾ ਜੀ।
ਚਲੋ ਹੁਣ ਕੁੜੀ ਤਾਂ ਦਿਖਾ ਦਿਓ, ਬਾਕੀ ਗੱਲਾਂ ਬਾਅਦ ਚ ਕਰਾਂਗੇ।
ਕੋਈ ਨਾ, ਲਿਆਨੀ ਆ ਮੈਂ ਕੁੜੀ ਨੂੰ ਵੀ।
ਹਾਂਜੀ, ਠੀਕ।
ਬਿੰਦਰ, ਗੱਲ ਸੁਣ ਮੇਰੀ, ਤੈਨੂੰ ਦੇਖਣੇ ਵਾਲੇ ਆਏ ਆ, ਉੱਥੇ ਜਾ ਕੇ ਕੋਈ ਫਾਲਤੂ ਗੱਲ ਨਹੀਂ ਕਰਨੀ, ਚੁੱਪ ਕਰਕੇ ਬੈਠਣਾ ਆ। ਚੱਲ ਉੱਠ ਮੇਰੇ ਨਾਲ, ਤੁਰ ਤੁਰ ਪਾ ਹੁਣ। ਸੋਚੀ ਪਤਾ ਨਹੀਂ ਕਿਆ ਜਾਂਦੀ ਆ। ਚੱਲ ਤੁਰ, ਬੈਠ ਜਾ ਇੱਥੇ। ਦੇਖ ਲਓ ਕੁੜੀ।
ਸੂਟ ਕਿੱਦਾਂ ਦਾ ਪਾਇਆ ਆ? ਮੈਂ ਵੀ ਉਹੀ ਦੇਖਦੀ ਆ, ਕਿੰਨਾ ਬੇਕਾਰ ਸੂਟ ਆ। ਕਮਾਂ ਇਹਨੂੰ
ਨਾ ਭਾਬੀ, ਸੂਟ ਤਾਂ ਸੋਹਣਾ ਪਾ ਲੈਂਦੀ ਅੱਜ, ਜੇ ਤੈਨੂੰ ਪਤਾ ਹੈ ਦੇਖਣ ਆਏ ਆ ਕਿ ਬੰਦਾ ਢੰਗ ਦਾ ਸੂਟ ਪਾ ਲੈਂਦਾ ਆ।
ਜਾ ਧੀਏ, ਤੂੰ ਅੰਦਰ ਜਾ ਕੇ ਚਾਹ ਬਣਾ।
ਕਿੱਦਾਂ ਭਾਜੀ, ਕੁੜੀ ਪਸੰਦ ਆ ਤੈਨੂੰ?
ਕੁੜੀ ਤਾਂ ਪਸੰਦ ਹੈ।
ਬਿੰਦਰ, ਸਤਿ ਸ਼੍ਰੀ ਅਕਾਲ।
ਬਿੰਦਰ ਕਿੱਥੇ ਹੈ ਦੀਦੀ?
ਬਿੰਦਰ ਰਸੋਈ 'ਚ ਹੈ, ਚਾਹ ਬਣਾਉਂਦੀ ਆ।
ਚਲ ਠੀਕ ਆ, ਫਿਰ ਮੈਂ ਉਹਨੂੰ ਜਾ ਕੇ ਮਿਲਦੀ ਆ। ਇਹ ਮੁੰਡਾ ਕਿੱਥੇ ਮੈਂ ਦੇਖਿਆ ਲੱਗਦਾ ਹੈ, ਬਿੰਦਰ ਤੋਂ ਪੁੱਛਦੀ ਆ।
ਇਹ ਪਤਾ ਨਹੀਂ ਕੀ ਕਰਨ ਆਈ ਆ, ਜਾ ਕੇ ਦੇਖਣਾ ਪੈਣਾ ਆ, ਕਿਤੇ ਬੇੜੀਆਂ 'ਚ ਬੱਟੇ ਨਾ ਪਾ ਦੇਵੇ। ਮਸੀ ਮਸੀ ਤਾਂ ਮੈਂ ਰਿਸ਼ਤਾ ਲੱਭਿਆ ਮਾਸੀ ਨੂੰ ਕਹਿ ਕੇ, ਪਤਾ ਨਹੀਂ ਹੁਣ ਜਾਂਦੀ ਆ ਮੈਂ।
ਬਿੰਦਰ,
ਹਾਂ ਨੀਤੂ।
ਇਹ ਪਰੌਣੇ ਕੌਣ ਆਏ ਆ?
ਇਹ ਤਾਂ ਭਾਬੀ ਨੇ ਰਿਸ਼ਤਾ ਲੱਭਿਆ ਤਾਂ ਆਏ ਆ ਪ੍ਰਾਹੁਣੇ।
ਇਹ ਮੁੰਡਾ ਤਾਂ ਮੈਂ ਦੇਖਿਆ ਲੱਗਦਾ ਆ ਕਿਤੇ।
ਤੂੰ ਦੇਖਿਆ ਆ? ਕਿੱਥੇ ਦੇਖਿਆ ਏ ਤੂੰ ਇਹਨੂੰ?
ਇਹ ਮੈਂ ਦੇਖਿਆ ਸੀ ਇਹਨੂੰ, ਕਿੱਥੇ ਦੇਖਿਆ ਸੀ ਇਹਨੂੰ? ਸੱਚ ਮੈਂ ਦੇਖਿਆ ਸੀ ਥਾਣੇ ਦੇ ਬਾਹਰ।
ਥਾਣੇ ਦੇ ਬਾਹਰ?
ਇਹਦੀ ਤਾਂ ਘਰ।
ਨੀਤੂ।
ਸਾਡੇ ਨਾਟਕ ਦੇਖਣ ਲਈ Mera Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।